ਤੁਸੀਂ maharaja ranjit singh ਦੇ ਘਰ ਦੇ ਕਰੀਬ ਰਹਿੰਦੇ ਸੀ ਤੇ maharaja ranjit singh ਦੇ ਘਰ ਦੀ ਬੈਕ ਸਾਈਡ ਤੇ ਮੈਂ ਸੁਣਿਆ ਕਿ ਕੋਈ ਹਜ਼ੂਰੀ ਬਾਗ ਹੁੰਦਾ ਸੀ।
ਹੂੰ। ਮੈਂ ਖੁਦ ਦੇਖਿਆ, ਉੱਥੇ ਇੱਕ ਇਹ ਬਹੁਤ ਬੜਾ ਇੱਕ ਬੋਰਡ ਲੱਗਿਆ ਹੁੰਦਾ ਸੀ ਜਿਹਦੇ 'ਚ ਅੰਗਰੇਜ਼ੀ 'ਚ ਔਰ ਗੁਰਮੁਖੀ 'ਚ ਲਿਖਿਆ ਹੁੰਦਾ ਸੀ। ਬਰਨੇ ਦਾ ਇੱਕ ਸੁੱਕਾ ਦਰਖਤ ਸੀ, ਉਹਦੇ ਨਾਲ ਇੱਕ ਝੂਲਾ ਲਟਕਦਾ ਹੁੰਦਾ ਸੀ।
ਹਾਂ ਹਾਂ।
ਉਹ ਔਰ ਕਿਹਾ ਜਾਂਦਾ ਸੀ ਕਿ ਇਹ ਰਣਜੀਤ ਸਿੰਘ ਦਾ ਝੂਲਾ ਹੈ।
ਅੱਛਾ ਅੱਛਾ, ਇਹ ਕਿਹੜੀ ਜਗ੍ਹਾ ਤੇ ਸੀ, ਜਿਹੜਾ ਘਰ ਦੇ ਬਿਲਕੁਲ ਸਾਹਮਣੇ?
ਹਾਂਜੀ, ਇਹ ਨਹੀਂ, ਜਿੱਥੋਂ ਫਰੰਟ ਤੋਂ ਐਂਟਰ ਹੋਈਦਾ ਨਾ, ਜਾਏ ਪੈਦਾਇਸ਼ ਹੈ, ਉਹਦੀ ਬਿਲਕੁਲ ਬੈਕ ਸਾਈਡ 'ਤੇ ਲਿਖਿਆ ਹੁੰਦਾ ਸੀ ਹਜ਼ੂਰੀ ਬਾਗ।
ਹਾਂ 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 ਹਜ਼ੂਰੀ ਬਾਗ।
ਹਾਂ, ਜਾਏ ਪੈਦਾਇਸ਼ ਰਣਜੀਤ ਸਿੰਘ ਦੀ। ਉਹਦੇ ਉੱਪਰ ਜਿਹੜਾ ਹਾਲ ਹੈ ਨਾ, ਇਹ ਪਤਾ ਕਿ ਫਰਸ਼ ਜਿਹੜਾ ਕਾਹਦਾ ਹੁੰਦਾ ਸੀ?
ਹੂੰ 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 ਕਾਹਦਾ ਹੁੰਦਾ ਸੀ?
ਲੱਕੜੀ ਦਾ।
ਅੱਛਾ।
ਹਾਂ, ਪੂਰਾ ਹਾਲ ਦੇ ਉੱਪਰ, ਥੱਲੇ ਦੁਕਾਨਾਂ ਨੇ ਨਾ ਹੁਣ, ਉੱਪਰ ਲੱਕੜੀ ਦਾ ਫਰਸ਼ ਮੈਂ ਖੁਦ ਦੇਖਿਆ ਔਰ ਐਡਾ ਐਡਾ ਮੋਟੀ ਲੱਕੜ ਪਈ ਹੋਈ ਸੀ।
ਹਾਂ ਹਾਂ।
ਬੰਦਾ ਚੱਲਦਾ ਸੀ, ਟਕ ਟਕ ਦੀ ਆਵਾਜ਼ ਆਉਂਦੀ ਸੀ। ਉਹ ਉਹ ਕਿਸੇ ਨੇ ਲੱਕੜ ਲਾਹ ਕੇ ਵੇਚ ਦਿੱਤੀ ਤੇ ਲੈਂਟਰ ਪਵਾ ਤਾ। ਇਹ ਟ੍ਰੈਜਡੀ ਨਹੀਂ ਤੇ ਹੋਰ ਕੀ ਹੈ?
Sikh ਇਤਿਹਾਸ ਬਹੁਤ ਜ਼ਾਇਆ ਹੋਇਆ, ਬਹੁਤ ਜ਼ਿਆਦਾ ਜ਼ਾਇਆ ਹੋਇਆ। ਇਹ ਇਕੱਲਾ ਇੱਥੇ ਨਹੀਂ, ਹੋਰ ਬੜੀਆਂ ਥਾਵਾਂ 'ਤੇ। ਲਾਹੌਰ ਸ਼ਹਿਰ 'ਚ ਇੱਕ ਸੌ ਪੈਂਤੀ ਅਸਥਾਨ ਸੀ ਜੀ, ਇੱਕ ਸੌ ਪੈਂਤੀ ਗੁਰਦੁਆਰੇ, ਧਰਮਸ਼ਾਲ, ਇਹ ਸਾਰੇ ਇਕੱਠੇ ਕਰਕੇ ਇੱਕ ਸੌ ਪੈਂਤੀ ਬਣਦੇ ਸੀ।
ਹੂੰ।
ਅਜੇ ਪੈਂਤੀ ਵੀ ਨਹੀਂ ਲੱਭਦੇ,
ਇਹਨਾਂ ਲੋਕਾਂ ਦੀ ਤਾਰੀਖ ਗੁਆਚ ਜਾਵੇ ਨਾ, ਉਹ ਰਹਿੰਦੇ ਹੀ ਨਹੀਂ।
ਉਹ ਲੋਕ ਹੀ ਨਹੀਂ ਰਹਿੰਦੇ। ਤਾਰੀਖ ਦੇ ਸਿਰ 'ਤੇ ਤੇ ਧਰਮ ਖੜੇ ਨੇ ਜੀ।